ਬਰਜਿੰਦਰ ਕੌਰ ਬਿਸਰਾਓ ਦੀ ਕਹਾਣੀ ਬਾਪੂ ਦਾ ਮੁੜਕਾ। ਜੱਗਾ ਬਾਹਰੋਂ ਮੋਟਰਸਾਈਕਲ ਤੇ ਡੁੱਗ ਡੁੱਗ ਕਰਦਾ ਵੱਡੇ ਗੇਟ ਤੋਂ ਅੰਦਰ ਆ ਕੇ ਵਿਹੜੇ ਵਿੱਚ ਨਿੰਮ ਹੇਠਾਂ ਖੜ੍ਹ ਕੇ ਦੋ ਕੁ ਪਟਾਕੇ ਪਵਾ ਕੇ ਮੋਟਰਸਾਈਕਲ ਬੰਦ ਕਰਦਾ ਹੈ। ਸੂਟ ਬੂਟ ਐਂ ਪਾਇਆ ਹੋਇਆ ਜਿਵੇਂ ਕਿਤੇ ਵੱਡਾ ਅਫਸਰ ਲੱਗਿਆ ਹੋਵੇ। ਸਿਰ ਤੋਂ ਵਾਲ ਲਾਈਨਾਂ ਪਾ ਪਾ ਕੇ ਕਟਵਾਏ ਹੋਏ ਨੇ। ਉਸ ਨੂੰ ਦੇਖਦੇ ਸਾਰ ਮਾਂ ਖੁਸ਼ ਹੋ ਜਾਂਦੀ ਹੈ। ਨੀ ਮਾਂ ਸਦਕੇ, ਮੇਰਾ ਪੁੱਤ ਆ ਗਿਆ ਕਾਲਜੋਂ ਪੜ੍ਹ ਕੇ। ਪੁੱਤ, ਕੀ ਪੀਣਾ, ਲੱਸੀ ਜਾਂ ਦੁੱਧ? ਆ ਮੈਂ ਨਹੀਂ ਕੁਝ ਪੀਣਾ, ਰੋਟੀ ਖਾਣੀ ਆ। ਕੀ ਬਣਾਇਆ ਬੀਬੀ? ਪੁੱਤ, ਕੱਦੂ ਪਾ ਕੇ ਨਾ ਛੋਲਿਆਂ ਦੀ ਦਾਲ ਬਣਾਈ ਆ, ਬਾਹਲੀ ਉਹ ਸਵਾਦ ਆ। ਨਾਲੇ ਆ ਘਰ ਦੀ ਕੱਢੀ ਮੱਖਣੀ ਆ, ਨਾਲ ਗੰਢਾ ਤੇ ਅੰਬ ਦਾ ਅਚਾਰ ਆ। ਇਹ ਕਿਹੜੀ ਨਵੀਂ ਗੱਲ ਆ ਬੀਬੀ, ਇਹੀ ਕੁਝ ਖਾਂਦੇ ਐਡਾ ਹੋ ਗਿਆ, ਕਦੇ ਕੁਝ ਹੋਰ ਵੀ ਬਣਾ ਲਿਆ ਕਰੋ। ਮਾਂ ਵਾਰੀ, ਮੇਰਾ ਪੁੱਤ ਪੜ੍ਹ ਕੇ ਆਇਆ, ਘਰ ਦੇ ਤੋੜੇ ਨਰਮ ਨਰਮ ਕੱਦੂ ਤੇ ਤੋਰੀਆਂ ਪਈਆਂ, ਤੂੰ ਆਖੇ ਤਾਂ ਮੈਂ 5 ਮਿੰਟ ਵਿੱਚ ਬਣਾ ਦਿੰਨੀ ਆ ਪੁੱਤ। ਆ ਬਸ ਤੁਸੀਂ ਨਾ ਕਦੇ ਆ ਤੋਰੀਆਂ ਕੱਦੂਆਂ ਤੋਂ ਬਾਹਰ ਨਿਕਲਿਓ। ਬੀਬੀ, ਮੇਰੇ ਦੋਸਤ ਨਾ ਕੱਦੂਆਂ ਤੋਂ ਇੱਕ ਪਕੌੜਿਆਂ ਜਿਹਾ ਵਰਗੀ ਸਬਜ਼ੀ ਲੈ ਕੇ ਆਉਂਦੇ ਆ, ਬੜੀ ਸਵਾਦ ਹੁੰਦੀ ਆ। ਕਹਿ ਕੇ ਅੰਦਰ ਜਾ ਵੜਨ ਲੱਗਦਾ ਤਾਂ ਉਸ ਦੀ ਬੀਬੀ ਕਹਿੰਦੀ ਹੈ, ਪੁੱਤ ਉਹਨੂੰ ਤਾਂ ਟਾਈਮ ਲੱਗੂ। ਉਹ ਚੱਲ ਫਿਰ ਕੱਦੂ ਵਾਲੀ ਦਾਲ ਨਾਲ ਹੀ ਦੇ ਦੇ। ਰੋਟੀ ਖਾ ਕੇ ਜੱਗਾ ਕਮਰੇ ਅੰਦਰ ਜਾਂਦਾ, ਕੁਝ ਯਾਦ ਆਉਣ ਦੇ ਨਾਲ ਹੀ ਬਾਹਰ ਆਉਂਦਾ। ਆ ਹਾਂ ਸੱਚ ਬੀਬੀ, ਆ ਮੇਰੇ ਨਾਲ ਦੇ ਮੁੰਡੇ ਕੁੜੀਆਂ ਨੇ ਨਾ 2 ਦਿਨਾਂ ਲਈ ਆਪਣੇ ਪਿੰਡ ਆਉਣਾ ਫਨ ਕਰਨ, ਐਵੇਂ ਆ ਦੇਸੀ ਜੀ ਬਣ ਕੇ ਨਾ ਘੁੰਮੀ ਜਾਈਓ। ਹਾਂ ਸੱਚ ਬੀਬੀ, ਰੋਟੀ ਬਹੁਤੀ ਸਵਾਦ ਸੀ। ਕਹਿ ਕੇ ਹੱਸ ਪੈਂਦਾ ਤੇ ਮਾਂ ਵੀ ਖੁਸ਼ ਹੋ ਜਾਂਦੀ ਹੈ। ਪੁੱਤ ਕਲੋਲਾਂ ਕਰਦਾ, ਆਪਾਂ ਦੇਸੀ ਆ ਤਾਂ ਦੇਸੀ ਰਹਿਣਾ। ਹੁਣ ਉਹਨਾਂ ਦੇ 2 ਦਿਨਾਂ ਦੀ ਖਾਤਰ ਮੈਂ ਬਲੈਤਨ ਥੋੜ੍ਹੀ ਬਣ ਜੂੰਗੀ। ਕਹਿ ਕੇ ਜੱਗੇ ਦੀ ਬੀਬੀ ਹੱਸ ਪੈਂਦੀ ਹੈ। ਘੰਟੇ ਕੁ ਬਾਅਦ ਬਾਹਰੋਂ ਬਾਪੂ ਖੇਤਾਂ ਵਿੱਚੋਂ ਆਉਂਦਾ। ਉਸਨੇ ਮੋਢੇ ਤੇ ਕਹੀ ਰੱਖੀ ਹੋਈ ਸੀ। ਪਜਾਮਾ ਪੈਰਾਂ ਕੋਲੋਂ ਗੋਲ ਮਟੋਲ ਕਰਕੇ ਗੋਡਿਆਂ ਤੋਂ ਉੱਪਰ ਤੱਕ ਚੜਾਇਆ ਹੋਇਆ ਸੀ। ਪੈਰ ਨੰਗੇ ਗਾਰੇ ਨਾਲ ਗਿੱਟਿਆਂ ਤੋਂ ਉੱਪਰ ਤੱਕ ਲਿਬੜੇ ਹੋਏ ਹਨ। ਮੋਟਰਸਾਈਕਲ ਖੜਾ ਦੇਖ ਕੇ ਜੱਗੇ ਦੀ ਮਾਂ ਨੂੰ ਪੁੱਛਦਾ ਹੋਇਆ, ਆ ਗਿਆ ਮੇਰਾ ਸ਼ੇਰ, ਕਿੱਥੇ ਆ ਮੇਰਾ ਪੜਾਕੂ ਪੁੱਤ, ਦੀਂਦਾ ਨਹੀਂ? ਜੀ ਉਹ ਥੱਕਿਆ ਹੋਇਆ ਸੀ, ਮੈਂ ਹੀ ਆਖਤਾ ਉਹਨੂੰ ਆਰਾਮ ਕਰ ਲਾ। ਆ ਜਵਾਕ ਦਿਮਾਗ ਖਪਾ ਕੇ ਆਇਆ, ਖਸਮਾਂ ਨੂੰ ਖਾਣੀਆਂ ਪੜ੍ਹਾਈਆਂ ਕਿਹੜਾ ਸੌਖੀਆਂ ਨੇ ਅੱਜ ਕੱਲ੍ਹ। ਜੱਗੇ ਦੀ ਮਾਂ ਬੋਲੀ, ਆਹੋ ਆਹੋ, ਤੂੰ ਤਾਂ ਮੂਹਰਿਓਂ ਆਏ ਤਰਫਦਾਰੀ ਕਰਦੀ ਆਂ ਜਿਵੇਂ ਕਿਤੇ ਮੈਂ ਉਹਨੂੰ ਹੁਣੇ ਖੇਤਾਂ 'ਚ ਵੱਟਾਂ ਪਾਉਣ ਭੇਜਣ ਲੱਗਿਆ। ਉਹ ਜਿੰਨਾ ਤੈਨੂੰ ਪਿਆਰਾ ਹੈ ਓਨਾ ਹੀ ਮੈਨੂੰ ਵੀ ਪਿਆਰਾ ਹੈ, ਮੈਂ ਕਿਤੇ ਸੁੱਟਿਆ ਹੋਇਆ? ਬਾਪੂ ਬੋਲਿਆ। ਚੰਗਾ ਹੁਣ ਬਹੁਤੀ ਵਕਾਲਤ ਨਾ ਦੜਾ ਜੱਗੇ ਦੇ ਬਾਪੂ, ਰੋਟੀ ਖਾ ਲਾ ਚੁੱਪ ਕਰਕੇ।
ਰੋਟੀ ਥਾਲੀ ਵਿੱਚ ਪਾਉਂਦੀ ਹੋਈ ਜੱਗੇ ਦੀ ਮਾਂ ਕਹਿੰਦੀ। ਬਾਪੂ ਵਿਹੜੇ ਵਿਚਲੇ ਔਲੂ ਵਿੱਚੋਂ ਗੜਵੀ ਨਾਲ ਪਾਣੀ ਕੱਢ ਕੇ ਹੱਥ, ਮੂੰਹ ਤੇ ਪੈਰ ਧੋਂਦਾ ਹੈ। ਵਿਹੜੇ ਵਿੱਚ ਡਾਹੇ ਮੰਜੇ ਤੇ ਬੈਠ ਕੇ ਬਾਪੂ ਰੋਟੀ ਖਾਂਦਾ ਹੈ ਤੇ ਜੱਗੇ ਦੀ ਮਾਂ ਕੋਲ ਪੀੜ੍ਹੀ ਡਾਹ ਕੇ ਬੈਠਦੀ ਹੈ। ਦੋਵੇਂ ਜਣੇ ਆਪਸ ਵਿੱਚ ਗੱਲਾਂ ਬਾਤਾਂ ਕਰਦੇ ਨੇ ਤੇ ਨਾਲ-ਨਾਲ ਪੱਖੀ ਨਾਲ ਝੱਲ ਮਾਰਦੀ ਹੋਈ ਜੱਗੇ ਦੀ ਮਾਂ ਉਸ ਦੇ ਬਾਪੂ ਨੂੰ ਜੱਗੇ ਦੇ ਮਿੱਤਰਾਂ ਦੇ ਆਉਣ ਬਾਰੇ ਦੱਸਦੀ ਹੈ। ਉਸ ਦਾ ਬਾਪੂ ਕਹਿੰਦਾ ਕਿ ਉਹ ਤਾਂ 2 ਦਿਨ ਮੋਟਰ ਤੇ ਹੀ ਸੌਂ ਜਾਊ, ਜਵਾਕ ਇੱਥੇ ਆਪਣਾ ਆਰਾਮਦਾਰੀ ਨਾਲ ਹੱਸਣ ਖੇਡਣ। ਅਗਲੇ ਦਿਨ ਸ਼ਾਮ ਨੂੰ ਜੱਗੇ ਦੇ ਨਾਲ ਪੜ੍ਹਨ ਵਾਲੇ ਕੁੜੀਆਂ ਤੇ ਮੁੰਡੇ ਦੋ ਕਾਰਾਂ ਭਰ ਕੇ ਆਏ। ਜੱਗੇ ਦੀ ਮਾਂ ਨੇ ਉਹਨਾਂ ਦੀ ਬਹੁਤ ਖਾਤਰਦਾਰੀ ਕੀਤੀ, ਉਹਨਾਂ ਨੂੰ ਗਰਮ-ਗਰਮ ਪਕੌੜੇ ਆਪ ਕੱਢ ਕੇ ਖਵਾਏ, ਨਾਲ ਚਾਹ ਵੀ ਬਣਾ ਦਿੱਤੀ। ਜੱਗੇ ਤੋਂ ਪਿੰਡ ਦੇ ਮੋੜ ਤੋਂ ਗਰਮ-ਗਰਮ ਜਲੇਬੀਆਂ ਮੰਗਵਾ ਕੇ ਖਵਾਈਆਂ। ਸਾਰੇ ਬਹੁਤ ਖੁਸ਼ ਸਨ। ਉਹ ਸ਼ਹਿਰੀ ਮਾਹੌਲ ਵਾਲੇ ਜਵਾਕ ਸਨ। ਉਹ ਪਿੰਡ ਦੀ ਇੱਕ-ਇੱਕ ਚੀਜ਼ ਨੂੰ ਗੌਰ ਨਾਲ ਦੇਖ-ਦੇਖ ਕੇ ਖੁਸ਼ ਹੋ ਰਹੇ ਸਨ। ਸ਼ਾਮ ਨੂੰ ਜੱਗੇ ਦੀ ਬੀਬੀ ਨੇ ਆਖਿਆ, ਪੁੱਤ, ਤੂੰ ਇਹਨਾਂ ਨੂੰ ਮੋਟਰ ਤੇ ਘੁਮਾ ਫਿਰਾ ਲਿਆ, ਗਰਮੀ ਬਹੁਤ ਆ, ਜਦ ਤੱਕ ਮੈਂ ਤੁਹਾਡੇ ਸਭ ਲਈ ਰਾਤ ਦੀ ਰੋਟੀ ਬਣਾ ਕੇ ਰੱਖਦੀ ਹਾਂ। ਜੱਗਾ ਆਪਣੇ ਸਾਥੀਆਂ ਨੂੰ ਮੋਟਰ ਤੇ ਘੁਮਾਉਣ ਚਲਿਆ ਗਿਆ। ਸਾਰੇ ਮੁੰਡੇ ਟਿਊਬਵੈੱਲ ਤੇ ਬਣੇ ਔਲੂ ਵਿੱਚ ਨਹਾ ਰਹੇ ਸਨ, ਤਾਜ਼ੇ ਠੰਡੇ ਪਾਣੀ ਦੇ ਨਜ਼ਾਰੇ ਮਾਣ ਰਹੇ ਸਨ। ਜੱਗੇ ਦਾ ਬਾਪੂ ਮੁੜਕੋ ਮੁੜਕੀ ਹੋਇਆ ਪਾਣੀ ਦਾ ਨੱਕਾ ਦੂਜੇ ਖੇਤ ਵੱਲ ਨੂੰ ਮੋੜਨ ਲਈ ਕਹੀ ਲੈ ਕੇ ਮੋਟਰ ਕੋਲ ਆਇਆ ਤਾਂ ਮੋਟਰ ਕੋਲ ਲਾਈ ਬਗੀਚੀ ਵਿੱਚ ਘੁੰਮਦੀਆਂ ਕੁੜੀਆਂ ਕੋਲੋਂ ਦੀ ਲੰਘਿਆ ਤਾਂ ਇੱਕ ਸ਼ਹਿਰਨ ਕੁੜੀ ਜੱਗੇ ਨੂੰ ਉੱਚੀ ਦੇਣੇ ਹਾਕ ਮਾਰ ਕੇ ਆਖਣ ਲੱਗੀ, जगमीत, ये तुम्हारे नौकर को बिल्कुल तमीज़ नहीं है। हम गार्डन में एंजॉय कर रहे हैं, ये इधर इतने गंदे पसीने की बदबू वाले कपड़े पहनकर घूम रहा है। यार, तुम लोग इनको थोड़ी अकल दो, सफाई का बिल्कुल ध्यान नहीं रखते ये लोग। ਜੱਗਾ ਆਪਣੇ ਬਾਪੂ ਬਾਰੇ ਆਖੀ ਉਸ ਕੁੜੀ ਦੀ ਗੱਲ ਸੁਣ ਕੇ ਉਸ ਦਾ ਕਾਲਜਾ ਮੂੰਹ ਨੂੰ ਆ ਗਿਆ ਤੇ ਉੱਥੋਂ ਹੀ ਬੋਲਿਆ, ਐ ਸੋਹਣੀਆ, ਇਹ ਸਾਡਾ ਨੌਕਰ ਨਹੀਂ, ਆ ਖੇਤਾਂ ਦਾ ਮਾਲਕ ਹੈ। ਆ ਜਿਹੜੇ ਨਿੱਤ ਨਵੇਂ ਨਵੇਂ ਖਾਣੇ ਟੇਬਲਾਂ ਤੇ ਬਹਿ ਕੇ ਖਾਂਦੇ ਹੋ ਨਾ, ਉਹ ਇਹਨਾਂ ਦੇ ਐਸੇ ਪਸੀਨੇ ਨਾਲ ਉੱਗ ਕੇ ਪਹੁੰਚਦੇ ਆ ਤੁਹਾਡੇ ਤੱਕ। जगमीत, तुम क्या बोल रहे हो, मुझे तो कुछ समझ नहीं आ रहा। ਉਹ ਕੁੜੀ ਬੋਲੀ, ਸੋਨੀਆ, ਇਹ ਮੇਰੇ ਬਾਪੂ ਜੀ ਹਨ। ਖੇਤਾਂ ਵਿੱਚ ਮਿੱਟੀ ਨਾਲ ਮਿੱਟੀ ਹੋ ਕੇ ਹੀ ਫਸਲਾਂ ਉਗਦੀਆਂ। ਇਸ ਮਿੱਟੀ ਵਿੱਚ ਮੇਰੇ ਬਾਪੂ ਦਾ ਪਤਾ ਨਹੀਂ ਕਿੰਨਾ ਮੁੜਕਾ ਮਿਲਿਆ ਹੋਇਆ। ਓ ਸੌਰੀ ਸੌਰੀ ਜਗਮੀਤ, ਮੇਰੇ ਸੇ ਗਲਤੀ ਹੋ ਗਈ। ਜੱਗੇ ਦੇ ਬਾਪੂ ਕੋਲ ਜਾ ਕੇ, ਅੰਕਲ ਜੀ, ਅੰਕਲ ਜੀ, ਸੌਰੀ, मैंने आपको गलत बोल दिया। ਕੋਈ ਨਾ ਪੁੱਤਰਾ, ਅਸੀਂ ਨਹੀਂ ਗੁੱਸਾ ਕਰਦੇ। ਤੁਸੀਂ ਸ਼ਹਿਰੀ ਲੋਕਾਂ ਨੂੰ ਪਿੰਡ ਦੀਆਂ ਗੱਲਾਂ ਬਾਰੇ ਪਿੰਡ ਆ ਕੇ ਹੀ ਤਾਂ ਪਤਾ ਲੱਗੂ। ਤੇਰੀ ਇਸ ਗੱਲ ਨੇ ਤਾਂ ਮੈਨੂੰ ਮੇਰੇ ਪੁੱਤ ਦੀ ਅਸਲੀਅਤ ਦੱਸ ਦਿੱਤੀ ਹੈ ਕਿ ਉਸ ਨੂੰ ਆਪਣੇ ਬਾਪੂ ਦੇ ਮੁੜਕੇ ਦੀ ਕੀਮਤ ਦਾ ਪਤਾ। ਨਹੀਂ ਤਾਂ ਮੈਂ ਮਨ ਵਿੱਚ ਡਰ ਪਾਲੀ ਬੈਠਾ ਸੀ ਕਿ ਆ ਫੈਸ਼ਨ ਜੇ ਕਰਕੇ ਕਾਲਜ ਜਾਂਦਾ ਕਿਤੇ ਮੇਰਾ ਮੁੰਡਾ ਹੱਥੋਂ ਚੋਂ ਤਾਂ ਨਹੀਂ ਨਿਕਲ ਗਿਆ।
ਕਹਿ ਕੇ ਜੱਗੇ ਦਾ ਬਾਪੂ ਅੰਦਰੋਂ ਉੱਠੀ ਸੱਚੀ ਖੁਸ਼ੀ ਦਾ ਪ੍ਰਗਟਾਵਾ ਕਰਦਾ ਹੋਇਆ ਠਹਾਕਾ ਮਾਰਦਾ। ਜੱਗੇ ਦੇ ਸਾਰੇ ਦੋਸਤ ਵੀ ਉਸ ਨਾਲ ਹੱਸਣ ਲੱਗਦੇ ਨੇ। ਜੱਗਾ ਕਹਿੰਦਾ, ਬਾਪੂ, ਆਹ ਸੂਟ ਬੂਟ ਪਾ ਕੇ ਵੀ ਤੇਰੇ ਸਿਰ ਤੇ ਹੀ ਐਸ਼ਾਂ ਕਰਦਾ। ਤੂੰ ਮੇਰਾ ਦਿਲ ਖੋਲ੍ਹ ਕੇ ਤਾਂ ਦੇਖ, ਤੇਰੇ ਮੁੜਕੇ ਦੀ ਖੁਸ਼ਬੋਈ ਨਾਲ ਮਹਿਕਾਂ ਮਾਰਦਾ। ਦੋਵੇਂ ਬਾਪ ਬੇਟਾ ਘੁੱਟ ਕੇ ਜੱਫੀ ਪਾ ਲੈਂਦੇ ਹਨ। ਸਾਰੇ ਦੋਸਤ ਉਹਨਾਂ ਨੂੰ ਦੇਖ ਕੇ ਭਾਵੁਕ ਹੋ ਜਾਂਦੇ ਹਨ। ਧੰਨਵਾਦ।